ਪਿੱਛੇ ਜਾਂਦੇ ਲਾ ਤੇ ਗੱਟੇ।
ਅੱਗੇ ਕਰ ਦੋ, ਪੋਲੀ ਪੋਲੀ ਅੱਗੇ ਖਾਲੀ ਕਰ ਦੇ ਨੇੜੇ ਨਾਲ।
ਅੱਗੇ ਨੱਕਾ ਖੁੱਲ੍ਹਾ ਦਾ ਪਾਣੀ ਐਵੇਂ ਖੁੱਲਾ ਪਾਣੀ, ਪਾਣੀ
ਉਹ ਤਾਂ ਮਿੱਟੀ 'ਚ ਵੀ ਜਾਂਦਾ ਹੋਵੇ।
ਲੋਕਾਂ ਮੁੰਡੇ ਇਹਨਾਂ ਨੂੰ ਪਰਾਂ ਵੇਖ ਕੇ ਆਉਣਾ।
ਵੇਖੋ, ਓ ਲਾਡੀ ਯਾਰ ਸਾਰੇ।
ਕਿਹੜੇ ਪੈਲੀ ਵਾਲੇ ਨੇ?
ਨਾ ਘੱਗਰ ਤੇ ਆਏ ਸੀ ਅੱਜ ਤੇ ਇੱਥੇ ਖੁੱਡ ਪੈ ਗਈ ਸੀ, ਪਰ ਕੰਟਰੋਲ 'ਚ ਕਰ ਲਿਆ ਕੰਮ। ਬੰਦੇ ਆ ਨੱਕਾ ਲੱਭਦੇ ਪਏ ਨੇ।
ਨੱਕਾ ਗਵਾਚਾ ਕਿਹੜਾ?
ਗਵਾਚਾ ਨਹੀਂ, ਥੱਲੇ ਪੈਪ ਦੱਬੇ ਹੋਏ ਨੇ ਨਾ, ਉਹ ਪੈਪ ਇੱਧਰ ਫਿਰ ਨਿਕਲ ਲੱਗ ਜਾਂਦਾ ਪਾਣੀ।
ਇਹ ਨੱਕਾ ਦੂਰ ਕਿਉਂ ਲੱਭਦੇ ਨੇ ਬਈ?
ਇੱਥੇ ਨਾ ਪੈਪ ਦੱਬੇ ਨੇ ਇਹਨਾਂ ਨੇ ਵਿੱਚ। ਆ ਚੋਂ ਮੋਟਰਾਂ ਚੱਲਦੀਆਂ ਨਾ, ਤੇ ਉਹ ਪੈਪ ਦੱਬੇ ਹੁੰਦੇ ਨੇ ਵਿੱਚ। ਉਹ ਪੈਪ ਕਈ ਵਾਰੀ ਖੁੱਲ ਜਾਂਦੇ ਨੇ ਤੇ ਉਹ ਲੱਭਦੇ ਨੇ। ਆ ਨਾ ਉਦਣ ਗੱਟੇ ਲਾਏ ਸਨ, ਇਹ ਨੀਵਾਂ ਸੀ, ਮਿੱਟੀ ਇਹਦੇ ਉੱਤੇ ਨਾ 2-2 ਫੁੱਟ ਮਿੱਟੀ ਹੋਰ ਚਾੜ੍ਹਤੀ ਟਰੈਕਟਰਾਂ ਨਾਲ। ਆਹ ਮੋਟਰ ਉਦਣ ਬਾਹਰ ਸੀ ਬਿਲਕੁਲ, ਤੇ ਅੱਜ ਬਿਲਕੁਲ ਡੁੱਬੀ ਪਈ ਏ ਮੋਟਰ। ਇਹ ਹੈ ਘੱਗਰ ਦੇ ਵਿੱਚ ਆ ਗਈ ਮੋਟਰ ਨਾ ਜ਼ਿਮੀਂਦਾਰਾਂ ਦੀ ਇਹ।
ਸਹੀ ਗੱਲ ਹੈ।
ਪਾਣੀ ਚੜ੍ਹਿਆ ਉਦਣ, ਬਹੁਤ ਚੜ੍ਹਿਆ ਉਦਣ ਦਾ ਪਾਣੀ।
ਸਟਾਰਟਰ ਵਿੱਚ ਨੇ?
ਹਾਂ, ਉਹ ਧਰੇਕ ਨਾਲ ਪਿਆ ਸਟਾਰਟਰ।
ਇਹ ਕਨੈਕਸ਼ਨ ਫਿਰ ਵਿੱਚ ਮਤਲਬ ਕਿ ਟ੍ਰਾਂਸਫਰ ਸ਼ਿਫਟ ਨਹੀਂ ਕਰਾਇਆ ਜਾਂ ਇਹ ਕੀ ਮਸਲਾ ਹੈ ਜੀ?
ਯਾਰ ਆ ਇੱਥੋਂ ਨਾ ਆ ਸਿੱਧਾ ਘੱਗਰ ਉਧਰ ਨੂੰ ਸੀ ਬੰਨ, ਇਹ ਉਦੋਂ ਨਾਲ ਨਾਲ ਨਾ ਐਵੇਂ ਇਹ ਉੱਥੇ ਤੱਕ ਸੀ।
ਓਕੇ।
ਤੇ ਇਹ ਪਾੜਾ ਪਿਆ ਇੱਥੋਂ, ਪਿਛਲੀ ਵਾਰੀ ਟੁੱਟ ਗਿਆ ਸੀ ਘੱਗਰ। ਆ ਵਿਖਾ ਜਗ੍ਹਾ ਤੋਂ, ਆ ਪਿਛਲੇ ਪਾਸੇ ਆ, ਤੈਨੂੰ ਦਿਖਦਾ ਨਹੀਂ ਪਿਆ?
ਹਾਂਜੀ, ਦਿਸ ਗਿਆ।
ਇਹ ਟੁੱਟ ਗਿਆ ਸੀ ਸਾਰਾ, ਜ਼ਮੀਨ ਸੀ ਇਹਨਾਂ ਦੀ, ਇਹਦੇ ਚ ਮੂੰਜੀ ਕਣਕ ਹੁੰਦੀ ਸੀ, ਇਹਦੇ ਚ ਫਸਲ ਹੁੰਦੀ ਸੀ ਇਹਦੇ ਚ। ਤੇ ਹੁਣ ਹਾਂ, ਹੁਣ ਇਹ ਇਹਨਾਂ ਦੀ ਆ ਜ਼ਮੀਨ ਏ ਬੰਦਿਆਂ ਦੀ ਜਿਹੜੀ ਵਿੱਚ।
ਘੱਗਰ ਨੇ ਆਪਣਾ ਰੁਖ ਬਦਲ ਲਿਆ। ਤੇ ਉਂਝ ਹੁਣ ਹਾਲਾਤ, ਮਤਲਬ ਕਿ ਹਾਲਾਤ ਅੰਦਰ?
ਅਜੇ ਹਾਲਾਤ ਸਹੀ ਨੇ, ਕੋਈ ਪਾਣੀ ਕਿਤੇ ਨੁਕਸਾਨ ਨੁਕਸੂਨ ਨਹੀਂ ਹੋਇਆ। ਚਲੋ ਰੱਬ ਕਿਰਪਾ ਕਰੇ ਵੀ ਨਾ ਹੀ ਹੋਵੇ ਪਾਣੀ। ਮੀਂਹ ਵੀ, ਬਾਰਿਸ਼ ਪਈ ਜਾਂਦੀ ਇੱਥੇ ਵੀ, ਘੰਟਾ ਅੱਧਾ ਘੰਟਾ ਪਹਿਲਾਂ ਬਾਰਿਸ਼ ਹੋ ਕੇ ਹਟੀ ਏ। ਲਓ ਜੀ, ਆਪਾਂ ਵੀ ਸੇਵਾ ਕਰਨ ਡਏ ਆਂ ਇੱਥੇ ਬੰਨ੍ਹ ਤੇ, ਟਰੈਕਟਰ ਕਰਾਉਣ ਡਏ ਆਂ ਮਿੱਟੀ ਦੀ ਸੇਵਾ। ਘੱਗਰ ਫੁੱਲ ਭਰ ਕੇ ਚੱਲਦਾ ਪਿਆ, ਹੁਣ ਨਾਲ ਜਾਂਦਾ ਬਿਲਕੁਲ ਟਰੈਕਟਰ ਘੱਗਰ ਦੇ। ਟਰੈਕਟਰਾਂ ਨੇ ਗਾਹ ਪਾਇਆ ਪਿਆ।
ਅੱਗੇ ਵੀ ਚੱਲ ਲੱਗਾ ਟਰੈਕਟਰ।
ਕਹਿੰਦੀ ਹੋਣੀ ਆ।